ਹਾਂਜੀ, ਤੇ ਅੱਜ ਆਪਣੀ ਫੀਡ ਪਹੁੰਚ ਗਈ ਸੀਗੀ ਤੇ ਪ੍ਰਭ ਤੇ ਡੈਡੀ ਅੱਜ ਘਰੇ ਹੈ ਨਹੀਂ ਸੀਗੇ, ਡੈਡੀ ਕਿਸੇ ਕੰਮ ਲਈ ਗਏ ਹੋਏ ਸੀ। ਤੇ ਪ੍ਰਭ ਆਪਣਾ ਵੀਰ ਜੀ ਤੁਹਾਨੂੰ ਪਤਾ ਹੀ ਹੈ, ਇੱਧਰ ਦੀਦੀ ਦੇਖ ਰਹੇ ਸੀਗੇ, ਕਹਿੰਦੇ ਕਰ ਕੀ ਰਹੀ ਆ? ਮੈਂ ਕਿਹਾ ਤੁਹਾਡੀ ਵੀਡੀਓ ਬਣਾ ਰਹੀ ਹਾਂ। ਤੇ ਪਹਿਲਾਂ ਮੈਂ ਨਾ ਕੀਤਾ ਬੁਲਟ ਸਾਈਡ ਤੇ, ਮੈਂ ਕਿਹਾ ਇਹਨੂੰ ਪਾਸੇ ਕਰ ਦਈਏ, ਫਿਰ ਇਹ ਵਿੱਚ ਆਈ ਆ ਰਿਹਾ ਸੀਗਾ। ਮੈਂ ਕਿਹਾ ਅੰਕਲ ਇਹਨੂੰ ਕਰੋ ਥੋੜ੍ਹਾ ਜਿਹਾ ਅੱਗੇ, because ਇਹ ਫਿਰ ਬੈਕ ਨਹੀਂ ਹੋਣਾ ਜੇ ਆਪਾਂ ਇੱਥੇ ਫੀਡ ਲਾਤੀ। ਅੰਕਲ ਕਹਿੰਦੇ ਮੌਸਮ ਖਰਾਬ ਹੈ। ਤੇ ਅਸੀਂ ਨਾ ਪਹਿਲਾਂ ਗੱਟਾ ਚੱਕਿਆ ਹੀ ਸੀਗਾ ਰੱਬ ਦਾ ਨਾਮ ਲੈ ਕੇ, ਤੇ ਇੱਧਰ ਯਾਰ ਮੇਰੀ ਲੱਤ 'ਚ ਪੈ ਗਿਆ ਸੀਗਾ ਰੱਸਾ। ਓਹੋ ਯਾਰ, ਇੱਕ ਤਾਂ ਕਦੇ ਮੇਰੀ ਲੱਤ ਬਾਂਹ ਟੁੱਟੂਗੀ। ਤੇ ਇੱਦਾਂ ਕਰਦੇ ਕਰਦੇ ਨਾ ਫਿਰ ਅਸੀਂ ਕੰਟੀਨਿਊ ਹੋ ਗਏ ਸੀਗੇ, ਫੀਡ ਲਾਉਣ ਲੱਗ ਗਏ ਸੀ। ਅੰਕਲ ਕਹਿੰਦੇ ਅੰਦਰ ਹੀ ਲਾ ਦਿੰਦੇ ਹਾਂ, ਤੇ ਕਿਉਂਕਿ ਮੌਸਮ ਖਰਾਬ ਹੈ, ਨਹੀਂ ਪਤਾ ਮੀਂਹ ਆ ਜਾਏ ਤੇ ਫਿਰ ਕਿਵੇਂ ਕਰੋਗੇ? ਮੈਂ ਕਿਹਾ ਹਾਂਜੀ ਅੰਕਲ, ਇਹ ਵੀ ਗੱਲ ਸਹੀ ਹੈ। ਤੇ ਇੱਥੇ ਅੰਕਲ ਨੇ ਮੇਰੀ ਥੋੜ੍ਹੀ ਜਿਹੀ ਤਾਰੀਫ ਕੀਤੀ ਸੀ। ਅੰਕਲ ਕਹਿੰਦੇ ਬਹੁਤ ਕੰਮ ਕਰਦੀ ਆ ਤੁਹਾਡੀ ਕੁੜੀ ਤਾਂ। ਮੈਂ ਕਿਹਾ ਹਾਂਜੀ uncle, thank you so much, ਕੰਮ ਆਪਾਂ ਸਾਰਾ ਕਰ ਲਈਦਾ, ਨੋ ਡਾਊਟ, ਹਨਾ। ਤੇ ਇੱਦਾਂ ਕਰਦੇ ਕਰਦੇ ਆਪਣਾ ਫੀਡ ਲਾਤੀ ਸੀਗੀ ਸਾਰੀ, ਦੇਖੋ ਚਿੰਤੀ ਸੀਗੀ, ਆਪਾਂ ਪ੍ਰੋਪਰ ਚਿਣੀ ਆ ਉੱਥੇ, ਹਨਾ। ਤੇ ਐਨੇ ਦੇ ਵਿੱਚ ਨਾ ਦੂਜੇ ਘਰ ਵਾਲੇ ਬੇਬੇ ਆ ਗਏ ਸੀ। ਬੇਬੇ ਕਹਿੰਦੇ ਅੱਜ ਗੱਗੂ ਲਾ ਰੱਖੀ ਆ, ਹਨਾ, ਗੱਗੂ ਕਿਵੇਂ ਲੱਗ ਗਈ ਫੀਡ ਲਾਉਣ? ਮੈਂ ਕਿਹਾ ਬੇਬੇ ਅੱਜ ਪ੍ਰਭ ਹੈ ਨੀਗਾ, ਉਹ ਗਿਆ ਹੋਇਆ ਵੀਰ ਜੀ ਆਪਣੇ ਮੱਝਾਂ ਗਾਵਾਂ ਦੇਖਣ ਵਾਸਤੇ, ਤਾਂ ਫਿਰ ਮੈਨੂੰ ਲਾਣੀ ਪੈਣੀ ਆ ਫੀਡ, ਹਨਾ। ਤੇ ਐਵੇਂ ਕਰਦੇ ਕਰਦੇ ਅਸੀਂ ਸਾਰੀ ਫੀਡ ਲਾਤੀ ਸੀਗੀ ਮੋਸਟਲੀ, ਬਟ ਥੋੜ੍ਹੀ ਜਿਹੀ ਰਹਿੰਦੀ ਸੀਗੀ ਬਈ, ਉਹ ਬਹੁਤ ਜ਼ਿਆਦਾ ਹੈਵੀ ਸੀਗੇ ਗੱਟੇ। ਮੈਂ ਕਿਹਾ ਅੰਕਲ ਇਹ ਨਹੀਂ ਮੇਰੇ ਤੋਂ ਲਹਿਣੇ ਲੂਹਣੇ ਹੈਗੇ। ਅੰਕਲ ਕਹਿੰਦੇ ਕੋਈ ਚੱਕਰ ਨਹੀਂ, ਇਹ ਮੈਂ ਲਾਹ ਦਿੰਦੀ ਹਾਂ। ਬਟ ਅੰਕਲ ਨੇ ਵੀ ਉੱਥੇ ਹੀ ਸਿੱਟ ਤੇ। ਮੈਂ ਕਿਹਾ ਅੰਕਲ ਇੱਥੇ ਹੀ ਸਿੱਟ ਦਿਓ, ਬਹੁਤ ਹੈਵੀ ਆ। ਮੈਂ ਕਿਹਾ ਪ੍ਰਭ ਤੇ ਨਾ ਡੈਡੀ ਆ ਕੇ ਲਾਹ ਲੈਣਗੇ। ਅੰਕਲ ਕਹਿੰਦੇ ਮੇਰੀ ਵੀਡੀਓ ਬਣਾ ਦੀਂ, ਠੀਕ ਹੈ। ਮੈਂ ਕਿਹਾ ਅੰਕਲ ਹਾਂਜੀ, ਤੁਸੀਂ ਤਾਂ ਵਿੱਚ ਆ ਰਹੇ ਹੋ ਵੀਡੀਓ ਦੇ, ਤੁਸੀਂ ਤਾਂ ਮੇਨ ਕਰੈਕਟਰ ਹੋ। ਤੇ ਇੰਨੇ ਅਸੀਂ ਥੱਕ ਗਏ ਸੀ। ਮੈਂ ਕਿਹਾ ਬਈ ਚਾਹ ਲਿਆਓ ਹੁਣ ਤਕੜੀ ਜਿਹੀ ਕੰਡੇ। ਤੇ ਇੱਧਰ ਮੈਂ ਬੇਬੇ ਨੂੰ ਕਿਹਾ ਬੇਬੇ ਆ ਜਾ, ਮੈਂ ਤੇਰਾ ਸ਼ਾਟ ਲਵਾਂ। ਬੇਬੇ ਕਹਿੰਦੀ ਨਾ ਭਾਈ, ਮੈਨੂੰ ਤਾਂ ਬਾਹਲੀ ਸੰਗ ਲੱਗਦੀ ਹੈ। ਬੇਬੇ ਥੋੜ੍ਹਾ ਜਿਹਾ ਸੰਗ ਰਹੀ ਸੀਗੀ। ਮੈਂ ਕਿਹਾ ਨਹੀਂ ਨਹੀਂ ਬੇਬੇ, ਬਹੁਤ ਸੋਹਣੀ ਲੱਗ ਰਹੀ ਆ ਤੂੰ ਤਾਂ। ਸੋ ਇੱਦਾਂ ਨਾ ਮੈਂ ਕਰਦੇ ਕਰਦੇ ਥੋੜ੍ਹਾ ਜਿਹਾ ਬੇਬੇ ਦੀ ਬਣਾਈ ਵੀਡੀਓ। ਮੈਨੂੰ ਕਹਿੰਦੇ ਗੇਟ ਲਾ ਕੇ ਆ ਭੱਜ ਕੇ। ਮੈਂ ਜਦੋਂ ਗੇਟ ਲਾਉਣ ਗਈ ਤੇ ਆਹ ਭੈਣਾਂ ਦੇਖ ਜਮਾਂ ਲਾਈਨ ਵਾਈਜ਼ ਜਾ ਰਹੀਆਂ ਸੀ। ਮੈਂ ਨਾ ਵੈਸੇ ਸੁਣਿਆ ਸੀਗਾ, ਕਹਿੰਦੇ ਭੇਡਾਂ ਮੁੰਨੀਆਂ ਜਾ ਸਕਦੀਆਂ ਨੇ ਪਰ ਸਮਝਾਈਆਂ ਨਹੀਂ ਜਾ ਸਕਦੀਆਂ। ਲੈ ਇਹ ਤਾਂ ਇੰਨੇ ਡਿਸਿਪਲਿਨ 'ਚ ਜਾਂਦੀਆਂ ਨੇਗੀਆਂ, ਲਾਈਨ ਵਾਈਜ਼ ਜਾ ਰਹੀਆਂ ਨੇ ਦੇਖ, ਹਨਾ। ਤੇ ਇੱਧਰ ਇੱਕ ਇੱਕ ਕਰਕੇ ਸਾਰੀਆਂ ਭੈਣਾਂ ਹੋ ਗਈਆਂ ਸੀਗੀਆਂ ਇਕੱਠੀਆਂ। ਤੇ ਲਓ ਜੀ ਬੇਬੇ, ਦੂਜੀ ਬੇਬੇ ਵੀ ਆ ਗਈ ਸੀਗੀ, ਬਹਿ ਗਏ ਪੀੜ੍ਹੀ ਤੇ। ਹੁਣ ਦੇਖੀਂ ਚੱਲਣਗੀਆਂ ਗੱਲਾਂ ਬਾਤਾਂ ਸਭ ਦੀਆਂ। ਮੈਂ ਕਿਹਾ ਯਾਰ ਤੁਸੀਂ ਪਾਸੇ ਹਟੋ, ਤੁਸੀਂ ਮਾਰੋ ਗੱਲਾਂ, ਮੈਨੂੰ ਫੜਾਓ ਮਸ਼ੀਨ ਤੇ ਮੈਂ ਬਣਾਵਾਂ ਪੱਲੀਆਂ। ਤੇ ਮੈਂ ਲੱਗ ਗਈ ਸੀਗੀ ਇੱਧਰ ਪੱਲੀਆਂ ਬਣਾਉਣ। ਦੇਖੋ ਜੀ ਪੂਰੀ ਸਪੀਡੋ ਸਪੀਡ ਹੋਇਆ ਪਿਆ ਕੰਮ, ਕੋਲੇ ਧਰੀ ਹੋਈ ਆ ਬਾਟੀ ਚਾਹ ਦੀ। ਇੱਧਰ ਬੇਬੇ ਮੇਰੇ ਨਾਲ ਗੱਲਾਂ ਬਾਤਾਂ ਕਰਨ ਲੱਗ ਗਈ। ਮੈਂ ਕਿਹਾ ਯਾਰ ਤੁਸੀਂ ਉਲਝਾਇਆ ਨਾ ਕਰੋ। ਮੈਂ ਕਿਹਾ ਯਾਰ ਤੁਸੀਂ ਉਲਝਾਇਆ ਨਾ ਕਰੋ ਮੈਨੂੰ। ਕਹਿੰਦੇ ਨਹੀਂ ਭੈਣੇ, ਅਸੀਂ ਤਾਂ ਇਹ ਕਹਿੰਦੇ ਆ ਬੱਖਾ ਮੋਟਾ ਕਰ ਲੈ। ਮੈਂ ਕਿਹਾ ਠੀਕ ਹੈ ਠੀਕ ਹੈ। ਫਿਰ ਮੈਂ ਕਰ ਲਿਆ ਮੋਟਾ ਬੱਖਾ। ਮੈਂ ਕਿਹਾ ਮੈਨੂੰ ਐਨਕਾਂ ਚੱਕ ਕੇ ਲਿਆਉਣ ਦਿਓ, ਐ ਮੈਨੂੰ ਦਿਖਦਾ ਨਹੀਂ। ਤੇ ਫਿਰ ਮੈਂ ਲਾ ਲਈਆਂ ਸੀਗੀਆਂ ਐਨਕਾਂ। ਮੈਂ ਕਿਹਾ ਹੁਣ ਦੇਖਿਓ ਪੱਲੀਆਂ ਬਣਦੀਆਂ। ਇੱਧਰ ਦੇਖ ਸਾਰੀਆਂ ਭੈਣਾਂ ਦੇਖ ਦੇਖ ਦੇਖ। ਬੇਬੇ ਕਹਿੰਦੀ ਚਾਹ ਚੱਕ ਲਾ ਹਨਾ, ਠੰਡੀ ਹੋ ਜੂਗੀ, ਨਹੀਂ ਤਾਂ ਮੱਖੀ ਨਾ ਡਿੱਗ ਜੇ ਕਿਤੇ। ਤੇ ਮੈਂ ਇੱਧਰ ਪੂਰਾ ਸਪੀਡ ਤੇ ਕਰਿਆ ਹੋਇਆ ਸੀਗਾ ਆਪਦਾ ਕੰਮ ਸੀਰੀਅਸ। ਦੇਖ ਕਿੰਨੀ ਸੀਰੀਅਸ ਹੋ ਕੇ ਬੈਠੀ ਆ। ਮੈਂ ਕਿਹਾ ਪੱਲੀਆਂ ਤਾਂ ਬਸ ਬਣ ਗਈਆਂ ਜੀ ਤੁਹਾਡੀਆਂ। ਮੈਂ ਕਿਹਾ ਹੁਣ ਦੇਖੀ ਜਾਈਓ ਕੰਮ ਖਿੱਚਦੀ ਮੈਂ। ਤੇ ਇੱਧਰ ਪੂਰਾ ਮਸ਼ੀਨੋ ਮਸ਼ੀਨੀ ਤੇ ਪੱਲਿਓ ਪੱਲੀ ਹੋਇਆ ਪਿਆ ਸੀਗਾ ਕੰਮ। ਮੈਂ ਕਿਹਾ ਦੇਖ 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 ਕਿੰਨੀ ਸੋਹਣੀ। ਮੰਮੀ ਕਹਿੰਦੇ ਚਲੋ ਸਾਰੀਆਂ ਪੱਲੀਆਂ ਤਾਂ ਹੁਣ ਗੱਗੂ ਹੀ ਬਣਾ ਦੂਗੀ। ਮੈਂ ਕਿਹਾ ਨਾ ਯਾਰ ਐ ਨਾ। ਤੇ ਸਭ ਨੇ ਪੀ ਲਈ ਸੀਗੀ ਚਾਹ ਇੱਧਰ। ਮੈਂ ਕਿਹਾ ਮੈਨੂੰ ਵੀ ਚਾਹ ਚੂ ਪੀ ਲੈਣ ਦਿਓ ਭਾਈ ਹੁਣ, ਹਨਾ। ਤੇ ਇੱਧਰ ਬੇਬੇ ਨੇ ਜਿੰਨੀਆਂ ਕੁ ਪੱਲੀਆਂ ਬਣੀਆਂ ਹੋਈਆਂ ਸੀਗੀਆਂ ਸਾਰੀਆਂ ਪਾਤੀਆਂ ਇੱਕ ਬੋਰੀ ਦੇ ਵਿੱਚ, ਹਨਾ। ਪੱਲੀਆਂ ਹੋ ਗਈਆਂ ਸੀਗੀਆਂ ਡਨ। ਤੇ ਚਲੋ ਜੀ ਇੱਥੇ ਆਪਾਂ ਬਲੌਗ ਨੂੰ ਕਰਦੇ ਹਾਂ ਫਿਨਿਸ਼। ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ, ਲਾਈਕ, ਕਮੈਂਟ, share ਕਰਨਾ ਨਾ ਭੁੱਲਿਓ। ਬੈਲ ਆਈਕਨ ਨੂੰ ਕਰ ਦਿਆ ਕਰੋ ਔਨ, ਇਹਦੇ ਨਾਲ ਆਉਣ ਵਾਲੀਆਂ ਵੀਡੀਓਜ਼ ਤੁਹਾਨੂੰ ਔਨ ਟੂ ਔਨ ਟਾਈਮ ਮਿਲਦੀਆਂ ਰਹਿਣਗੀਆਂ। So bye bye.